ਕਿ ਸਾਨੂੰ ਇੱਕ ਵਿਕਲਪ ਦੇਣਾ ਪਏਗਾ। ਅਸੀਂ ਵਿਕਲਪ ਦੇਣ ਦੀ ਬਜਾਏ ਅਸੀਂ ਫਾਰਮੂਲੇ ਦੇ ਰਹੇ ਹਾਂ। ਇਹ ਐਵੇਂ ਥੋੜ੍ਹਾ ਕਿ ਬਾਣੀ ਗੁਰੂ ਗੁਰੂ ਹੈ, ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ। ਅਸੀਂ ਕਹਿਣਾ ਜੀ ਫਲਾਣੀ ਥਾਂ ਐਂ ਹੋਇਆ, ਫਲਾਣੇ ਵੇਲੇ ਐਂ ਹੋਇਆ, ਫਲਾਣੇ ਵੇਲੇ ਐਂ ਹੋਇਆ, ਘਟਨਾ ਦਾ ਵਿਸ਼ਲੇਸ਼ਣ ਕਰੀ ਜਾਂਦੇ ਹਾਂ। ਕਿਉਂਕਿ ਮੇਰਾ ਕਿੱਤਾ ਇਹੋ ਜਿਹਾ, ਜਿਹੜਾ ਡਾਕਟਰ ਇਹੀ ਕਰੀ ਜਾਵੇ ਵੀ ਫਲਾਣੇ ਨੇ ਐਂ ਇਲਾਜ ਕਰਿਆ ਸੀ ਉਹ ਗਲਤ ਕਰਤਾ, ਫਲਾਣੇ ਨੇ ਆਹ ਦਵਾਈ ਗਲਤ ਦਿੱਤੀ, ਉਹ ਮਰੀਜ਼ ਮਾਰਦਾ। ਉਹਨੇ ਜੋ ਦੇਖਣਾ ਵੀ ਦਿੱਤਾ ਕੀ ਹੈ, ਪਰ ਉਹਨੇ ਉਹਦੇ ਤੋਂ ਸਿੱਖਣਾ ਵੀ ਹੁਣ ਮੈਂ ਕੀ ਕਰਾਂ। ਮੈਨੂੰ ਇਹ ਸਾਰਾ ਪਰਚਾ ਪੜ੍ਹ ਕੇ ਇਸ ਤਰ੍ਹਾਂ ਲੱਗਦਾ ਹੈ ਵੀ ਜਿਹੜੀ ਅੱਜ ਹਾਲਾਤ ਹੈ, ਉਸ ਹਾਲਾਤ ਦੇ ਮੇਚ ਦਾ ਉਸ ਤੋਂ ਅੱਗੇ ਵਧਿਆ ਹੋਇਆ ਕੋਈ ਸਾਨੂੰ ਕਦਮ ਲੈਣਾ ਪਏਗਾ। ਜੇ ਉਹਦੇ ਵਿੱਚ ਹੀ ਅਸੀਂ ਕੋਸ਼ਿਸ਼ ਕਰੀ ਜਾਵਾਂਗੇ ਵੀ ਆਹ ਕਰ ਦਿਉ, ਆਹ ਕਰ ਦਿਉ, ਉਹ ਕਰ ਦਿਉ, ਨਹੀਂ ਹੋਏਗਾ। ਅਤੇ ਇਹ ਸਾਨੂੰ ਗੁਰੂ ਗ੍ਰੰਥ ਸਾਹਿਬ 'ਚੋਂ ਮਿਲਦਾ ਕਿ ਗੁਰੂ ਨਾਨਕ ਦੇਵ ਜੀ ਦੇ ਵੇਲੇ ਵੀ ਹਾਲਤ ਬਹੁਤ ਮਾੜੀ ਸੀ, ਪਰ ਉਹਨਾਂ ਨੇ ਸਾਰੇ ਹਾਲਤ ਨੂੰ ਮੁਖਾਤਬ ਹੋਏ ਨੇ। ਮੈਨੂੰ ਖਾਲਸਾ ਜੀ ਦੀ ਗੱਲ ਬਹੁਤ ਚੰਗੀ ਲੱਗੀ ਹੈ, ਉਹਨਾਂ ਨੇ ਇਕੱਲੀ ਇਕੱਲੀ ਗੱਲ ਨੂੰ ਕੋਸ਼ਿਸ਼ ਕਰੀ ਹੈ ਅਤੇ ਜਿਨ੍ਹਾਂ ਨੂੰ ਫਿਰ ਡਾਕਟਰ ਸਵਰਾਜ ਸਿੰਘ ਨੇ, ਮਾਲੀ ਸਾਹਿਬ ਨੇ ਥੋੜ੍ਹਾ ਹੋਰ ਉਹ ਕਰਨ ਦੀ ਕੋਸ਼ਿਸ਼ ਕਰੀ ਹੈ ਕਿ ਸਾਨੂੰ ਇੱਕ ਵਿਕਲਪ ਦੇਣਾ ਪਏਗਾ। ਅਸੀਂ ਵਿਕਲਪ ਦੇਣ ਦੀ ਬਜਾਏ ਅਸੀਂ ਫਾਰਮੂਲੇ ਦੇ ਰਹੇ ਹਾਂ। ਗੁਰੂ ਨਾਨਕ ਸਾਹਿਬ ਨੇ ਜਾਤੀਵਾਦ ਦਾ ਵਿਕਲਪ ਦਿੱਤਾ, ਗੁਰੂ ਨਾਨਕ ਸਾਹਿਬ ਨੇ ਕਿਰਤ ਦਾ ਵਿਕਲਪ ਦਿੱਤਾ, ਗੁਰੂ ਨਾਨਕ ਸਾਹਿਬ ਨੇ ਇਨਸਾਫ ਦਾ ਵਿਕਲਪ ਵਿਕਲਪ ਦਿੱਤਾ, ਗੁਰੂ ਨਾਨਕ ਸਾਹਿਬ ਨੇ ਕੁਦਰਤ ਨੂੰ ਬਚਾਉਣ ਦਾ ਵਿਕਲਪ ਦਿੱਤਾ, ਗੁਰੂ ਨਾਨਕ ਸਾਹਿਬ ਨੇ ਵਿਦਵਤਾ ਦਾ ਗਿਆਨ ਦਾ ਸ ਸੰਕਲਪ ਦਿੱਤਾ, ਗੁਰੂ ਨਾਨਕ ਸਾਹਿਬ ਨੇ ਵਿੱਦਿਆ ਕੀ ਹੈ ਉਹਦਾ ਸੰਕਲਪ। ਕਿਹੜਾ ਕਿਹੜਾ ਜਿਹੜਾ ਇਹ ਐਵੇਂ ਥੋੜ੍ਹਾ ਕਿ ਬਾਣੀ ਗੁਰੂ ਗੁਰੂ ਹੈ, ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ। ਉਹ ਜਿਹੜੇ ਉਹਨਾਂ ਨੇ ਇੱਕ ਵੱਡਾ ਸੰਕਲਪ ਦਿੱਤਾ, ਚਾਹੇ ਬਾਬਰ ਨੂੰ ਕਿਹਾ, ਜੋ ਹਾਲਾਤ ਸੀ ਉਹਦੇ ਬਾਰੇ ਵੀ ਕਿਹਾ। ਮੈਨੂੰ ਐਂ ਲੱਗਦਾ ਸੀ ਉਹ ਸੰਕਲਪ 'ਤੇ ਜਾਣ ਦੀ ਬਜਾਏ ਜੋ ਅੱਜ ਦੇ ਹਾਲਤ ਨੇ ਇੱਕ ਸਾਨੂੰ ਸੰਕਲਪ ਦੇਣਾ ਪਊਗਾ, ਉਹ ਅਸੀਂ ਨਹੀਂ ਦੇ ਰਹੇ। ਅਸੀਂ ਕਹਿਣਾ ਜੀ ਫਲਾਣੀ ਥਾਂ ਐਂ ਹੋਇਆ, ਫਲਾਣੇ ਵੇਲੇ ਐਂ ਹੋਇਆ, ਫਲਾਣੇ ਵੇਲੇ ਐਂ ਹੋਇਆ, ਘਟਨਾ ਦਾ ਵਿਸ਼ਲੇਸ਼ਣ ਕਰੀ ਜਾਂਦੇ ਹਾਂ। ਕਿਉਂਕਿ ਮੇਰਾ ਕਿੱਤਾ ਇਹੋ ਜਿਹਾ, ਜਿਹੜਾ ਡਾਕਟਰ ਇਹੀ ਕਰੀ ਜਾਵੇ ਵੀ ਫਲਾਣੇ ਨੇ ਐਂ ਇਲਾਜ ਕਰਿਆ ਸੀ ਉਹ ਗਲਤ ਕਰਤਾ, ਫਲਾਣੇ ਨੇ ਆਹ ਦਵਾਈ ਗਲਤ ਦਿੱਤੀ, ਉਹ ਮਰੀਜ਼ ਮਾਰਦਾ। ਉਹਨੇ ਜੋ ਦੇਖਣਾ ਵੀ ਦਿੱਤਾ ਕੀ ਹੈ, ਪਰ ਉਹਨੇ ਉਹਦੇ ਤੋਂ ਸਿੱਖਣਾ ਵੀ ਹੁਣ ਮੈਂ ਕੀ ਕਰਾਂ। ਜੋ ਇਹੀ ਰੋਈ ਗਿਆ ਵੀ ਉਹ ਐਂ ਹੋ ਗਿਆ, ਉਦੋਂ ਐਂ ਹੋ ਗਿਆ, ਉਹ ਸਮਾਂ ਲੰਘ ਗਿਆ। ਸੋ ਇਹ ਜਿਹੜਾ ਪਰਚਾ ਵੀ ਹੈ, ਇਹ ਪਰਚਾ ਮੈਨੂੰ ਐਂ ਲੱਗਦਾ ਵੀ ਜਿਹੜੇ ਆ ਮੁੱਦੇ ਰੇਜ਼ ਕਰੇ ਨੇ, ਇਹ ਤਾਂ ਮੁੱਦੇ ਮੈਨੂੰ ਲੱਗਦੇ ਨਹੀਂ ਵੀ ਮੁੱਦੇ ਅਸੀਂ ਇੱਥੋਂ, ਅਸੀਂ ਤਾਂ ਸੋਚਦੇ ਹਾਂ ਸਾਡੇ ਖਿਆਲ ਦੇ ਵਿੱਚ ਜਿੱਦ ਬੁੱਧ ਧਰਮ ਨੂੰ ਖਤਮ ਕਰਿਆ ਗਿਆ, ਸ਼ੰਕਰਾਚਾਰੀਆ ਹੋਏ ਅੱਠਵੀਂ ਸਦੀ 'ਚ, ਉਦੋਂ ਕੋਈ ਆਰ ਐਸ ਐਸ ਦੀ ਸੋਚ ਨਹੀਂ ਸੀ ਜਾਂ ਹਿੰਦੂਵਾਦੀ ਸੋਚ ਨਹੀਂ ਸੀ। ਇਹ ਹਿੰਦੂਵਾਦੀ ਹੁਣੀ ਆਈ ਹੈ।
ਤੁਹਾਡੇ ਖਿਆਲ ਦੇ ਵਿੱਚ ਜਿਹੜੀ ਗੁਰਦੁਆਰਾ ਸੁਧਾਰ ਲਹਿਰ ਸ਼ੁਰੂ ਹੋਈ, ਉਹ ਕਿਉਂ ਹੋਈ? ਜੇ ਬ੍ਰਾਹਮਣਵਾਦ ਦਾ ਕਬਜ਼ਾ ਸੀ ਤਾਂ ਹੀ ਹੋਈ ਹੈ ਨਾ ਗੁਰਦੁਆਰਿਆਂ ਦੇ ਉੱਤੇ। ਫਿਰ ਉਹ ਆਪਾਂ ਕਿਵੇਂ ਕਹਿਣਾ ਵੀ ਇਹ ਸੰਤਾਲੀ ਤੋਂ ਬਾਅਦ ਹੋਣਾ ਫਲਾਣੀ। ਫਿਰ ਜਦ ਅਸੀਂ ਇੱਕ ਸਿਆਸੀ ਪਾਰਟੀ ਨਾਲ ਕਿਸੇ ਨਾਲ ਵੀ ਜੋੜਾਂਗੇ, ਇਹ ਸਵਾਲ ਸਿਆਸੀ ਪਾਰਟੀ ਦਾ ਨਹੀਂ, ਸਵਾਲ ਸਾਡੇ ਸਾਹਮਣੇ ਇੱਕ ਸੋਚ ਦਾ ਹੈ। ਉਹ ਸੋਚ ਦੇ ਵਿੱਚ ਅਸੀਂ ਉਹੀ ਵੀ ਆਪਦਾ ਤਾਕਤ ਲੈਣੀ ਹੈ, ਆਪਦਾ ਪੈਸਾ ਬਣਾਉਣਾ ਹੈ ਅਤੇ ਆਪਦੇ ਪਰਿਵਾਰ ਨੂੰ ਪਾਲਣਾ, ਉਹਦੇ ਵਿੱਚ ਅਸੀਂ ਜੋੜ ਤੋੜ ਚ ਨਾਲ ਮਿਲਦੇ ਰਹੇ। ਜਿੰਨਾ ਚਿਰ ਅਸੀਂ ਸੰਸਥਾਵਾਂ ਨੂੰ ਵੱਖ ਨਹੀਂ ਕਰਿਆ, ਮਾਲੀ ਸਾਹਿਬ ਨੇ ਠੀਕ ਕਿਹਾ, ਅਜੇ ਇੱਕੋ ਛੱਡ ਗਏ, ਸਿੱਖ ਜੁਡੀਸ਼ਲ ਕਮਿਸ਼ਨ ਵੀ ਭੰਗ ਕਰਿਆ ਸੀ ਉਹ ਉਹੀ ਨੜਿਨਵੇਂ 'ਚ, ਜਿਹੜਾ ਕਹਿੰਦਾ ਸੀ ਅਸੀਂ ਆਪਦੇ ਫੈਸਲੇ ਆਪ ਕਰਾਂਗੇ ਧਾਰਮਿਕ ਮੁੱਦਿਆਂ ਦੇ, ਸਾਡੀ ਆਪਦੀ ਕੋਰਟ ਹੋਏਗੀ। ਸੋ ਜਦ ਤੁਸੀਂ ਆਪਦੀਆਂ ਜਿਹੜੀਆਂ ਸੰਸਥਾਵਾਂ ਬਣੀਆਂ ਸੀ ਇੰਨੀਆਂ ਕੁਰਬਾਨੀਆਂ ਨਾਲ, ਉਹਦੀ ਤਾਂ ਅਸੀਂ ਗੱਲ ਨਹੀਂ ਕਰਦੇ, ਅਸੀਂ ਤਾਂ ਵਿਅਕਤੀ ਬਦਲਣ ਦੀ ਗੱਲ ਕਰਦੇ ਹਾਂ। ਵਿਵਸਥਾ ਬਦਲਣ ਦੀ ਗੱਲ ਜ਼ਰੂਰੀ ਹੈ। ਵਿਵਸਥਾ ਦੇ ਵਿੱਚ ਇਹ ਸਾਰੇ ਪਰਚੇ ਚੋਂ ਐਂ ਲੱਗਦਾ ਹੈ ਵੀ ਇਹਦੇ 'ਚ ਇੱਕ ਪੋਲੀਟੀਕਲ ਪਾਰਟੀ ਜ਼ਿੰਮੇਵਾਰ ਹੈ, ਦੂਜੀ ਮਾੜਾ ਮੋਟਾ ਉਸੇ ਦੀ ਲਾਈਨ 'ਤੇ ਚੱਲ ਰਹੀ ਹੈ। ਜੇ politics ਦੀ ਵੀ ਗੱਲ ਕਰਨੀ ਹੋਵੇ ਤਾਂ ਇਹ ਪਰਚਾ ਕਿਤੇ ਨਹੀਂ, ਜਿਹੜਾ ਅੱਜ ਵੱਡਾ ਹਮਲਾ ਕਰ ਰਹੀ ਹੈ ਸਿਆਸਤ, ਉਹਦਾ ਕੋਈ ਜ਼ਿਕਰ ਨਹੀਂ, ਬਲਕਿ ਉਹਨੂੰ ਬਰੀ ਕਰਿਆ ਹੋਇਆ। ਇੱਕ ਲਾਈਨ ਦਿਖਾ ਦਿਓ ਸਿਵਾਏ ਆ ਮਾੜਾ ਜਿਹਾ ਇੱਕ ਦੋ ਉਹ ਕਰਨ ਤੇ ਵੀ ਹਾਂ ਉਹ ਵੀ ਐਂ ਕਰ ਰਹੇ ਨੇ। ਇਹਦੇ ਨਾਲ ਅਸੀਂ ਸਿੱਖੀ ਨੂੰ, ਸਿੱਖ ਸਿਧਾਂਤਾਂ ਦੇ ਉੱਤੇ ਸਾਨੂੰ ਕਿਰਤ, ਇਨਸਾਫ, ਬੜੇ ਲੋਕ ਬੋਲਦੇ ਨੇ, ਜਮਹੂਰੀਅਤ ਹੋਣੀ ਚਾਹੀਦੀ ਹੈ। ਜਿੱਦਾਂ ਉਹਨਾਂ ਦੀ ਆਪਦੀ ਵਾਰੀ ਆਉਂਦੀ ਉਹ ਤਾਂ ਬਾਹਰ ਕੱਢ ਕੇ ਮਾਰਦੇ ਨੇ। ਜਿਹੜਾ ਤੁਹਾਡਾ ਜੋ ਕਹਿਣੇ ਉਹ ਕਰਦੇ ਰਹੋ, ਜੇ ਤੁਸੀਂ ਉਹ ਕਰ ਨਹੀਂ ਸਕਦੇ, ਜਿੱਦੇ ਤੁਹਾਡੇ ਉੱਤੇ ਸੰਕਟ ਆਇਆ ਉੱਧਰ ਤੁਸੀਂ ਡਿੱਗ ਗਏ, ਫਿਰ ਠੀਕ ਹੈ, ਫਿਰ ਤਾਂ ਔਰਨ ਮੱਤਾਂ ਦੇ ਤਾਂ ਹੋਰ ਹੀ ਆਪ ਨਾ ਵੰਜੇ ਸੌਰੀ ਔਰਨ ਮੱਤਾਂ ਦੇ। ਮੈਂ ਬੇਨਤੀ ਇੰਨੀ ਕਰਦਾ ਵੀ ਅੱਜ ਕਿਰਦਾਰ ਦੀ ਜਿਹੜੀ ਘਾਟ ਹੋਈ ਆ ਉਹ ਇਸ ਕਰਕੇ ਹੋਈ ਹੈ ਕਿ ਅਸੀਂ ਗੁਰਬਾਣੀ ਨੂੰ ਪਾਠ ਬਣਾ ਲਿਆ, ਅਸੀਂ ਸਿੱਖੀ ਨੂੰ ਕੇਸ ਬਣਾ ਲਿਆ, ਅਸੀਂ ਗੁਰਬਾਣੀ ਨੂੰ ਜੀਵਨ ਦਾ ਆਧਾਰ ਨਹੀਂ ਬਣਾਇਆ। ਜਿੱਦੇ ਅਸੀਂ ਗੁਰਬਾਣੀ ਨੂੰ ਜੀਵਨ ਦਾ ਆਧਾਰ ਬਣਾ ਲਿਆ, ਨਾ ਤਾਂ ਅਸੀਂ ਕੁਦਰਤ ਦੇ ਉਲਟ ਜਾ ਸਕੀਏ, ਨਾ ਅਸੀਂ ਮਨੁੱਖ ਤੇ ਮਨੁੱਖ ਦਾ ਫਰਕ ਸਮਝ ਸਕੀਏ ਕਰ ਸਕੀਏ, ਨਾ ਅਸੀਂ ਔਰਤ ਮਰਦ ਦਾ ਫਰਕ ਕਰ ਸਕੀਏ, ਨਾ ਅਸੀਂ ਜਾਤ ਪਾਤ 'ਚ ਪੈ ਸਕੀਏ, ਨਾ ਅਸੀਂ ਪੱਥਰ ਪੂਜਕ ਬਣੀਏ, ਨਾ ਅਸੀਂ ਬੇਇਨਸਾਫੀ ਦੇ ਨਾਲ ਖੜ੍ਹੇ ਹੋਈਏ, ਨਾ ਅਸੀਂ ਹੰਕਾਰ ਚਾਹੀਏ ਗਿਆਨ ਪ੍ਰਾਪਤ ਕਰਕੇ। ਸੋ ਇਸ ਕਰਕੇ ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਪੂਰਾ ਅੱਜ ਦੇ ਸੰਦਰਭ ਦੇ ਵਿੱਚ ਕਿ ਇਹ ਭਾਂਤ ਭਾਂਤ ਦੀ ਦੁਨੀਆ, ਵੰਨ ਸਵੰਨੀ ਦੁਨੀਆ ਹੈ, ਇਹ ਬ੍ਰਹਮੰਡ ਵੰਨ ਸਵੰਨ ਹੈ। ਉਸ ਵੰਨ ਸਵੰਨੇ ਬ੍ਰਹਮੰਡ ਦੇ ਵਿੱਚ ਵੰਨ ਸਵੰਨੇ ਜੀਵ ਨੇ, ਉਹਨਾਂ ਵੰਨ ਸਵੰਨੇ ਜੀਵ ਦੇ ਵਿੱਚ ਵੰਨ ਸਵੰਨੇ ਲੋਕ ਨੇ।
ਤੇ ਉਹ ਕਿਵੇਂ ਰਹਿਣਾ? ਰੌਲਾ ਤਾਂ ਇੱਥੇ ਹੈ। ਹੁਣ ਅਸੀਂ ਆਹ ਜਿਹੜਾ ਸਾਰਾ ਵੀ ਅਕਾਲ ਤਖਤ 'ਤੇ, ਮੰਨ ਲਓ ਅਕਾਲ ਤਖਤ 'ਤੇ ਅੱਜ ਕੋਈ ਹੋਰ ਆ ਜਾਂਦੇ ਨੇ, ਫਿਰ ਕੀ ਹੋਊਗਾ? ਸਰਬਰਾ ਬੈਠੀ ਸੀਗੇ, ਉਸੇ ਅਕਾਲ ਤਖਤ ਨੇ ਸਰੋਪਾ ਵੀ ਦਿੱਤਾ ਸੀ ਜਨਰਲ ਡਾਇਰ ਨੂੰ। ਸੋ ਇਹ ਗੱਲ ਜਿਹੜੀ ਹੈ ਕਿ ਸੰਸਥਾਵਾਂ ਆਜ਼ਾਦ ਕਿਵੇਂ ਰਹਿਣ, ਉਹਦੇ ਵਿੱਚ ਗੁਰੂ ਨਾਨਕ ਦੇਵ ਜੀ ਨੇ ਸੰਗਤ ਤੋਂ ਸ਼ੁਰੂ ਕਰਕੇ ਗੁਰੂ ਗੋਬਿੰਦ ਸਿੰਘ ਜੀ ਨੇ ਸਿਖਰ ਲਾਤਾ, ਇਨਹੀ ਕੀ ਕਿਰਪਾ ਸੇ ਸਜੇ ਹੈਂ ਹਮ ਨਹੀਂ ਤਾਂ ਮੋਸੋ ਗਰੀਬ ਕਰੋ, ਕਿ ਕਿਵੇਂ ਸੰਗਤ ਫੈਸਲੇ ਕਰੇ, ਉਹਦਾ ਵਿਕਲਪ ਕੀ ਹੋਵੇ, ਕਿਵੇਂ ਫੈਸਲੇ ਸੰਗਤ ਕਰੇ, ਫੈਸਲੇ ਵਿਅਕਤੀ ਨਾ ਕਰੇ। ਇਹ ਜਿਹੜਾ ਹੈਗਾ ਅਜੇ ਤੱਕ ਕਿਸੇ ਕਿਸੇ ਜ਼ਮਾਨੇ 'ਚ ਮੈਂ ਉਸ ਫੇਜ਼ 'ਚੋਂ ਲੰਘਿਆ ਜਦ ਮੈਂ ਦੇਖਿਆ ਕਿ ਸੰਤ ਫਤਿਹ ਸਿੰਘ ਤੇ ਸੰਤ ਚੰਨਣ ਸਿੰਘ ਸੀਗੇ, ਪਰ ਫਿਰ ਵੀ ਕੋਈ ਨਾ ਕੋਈ ਉਹਨਾਂ ਨੂੰ ਕੰਟਰੋਲ ਕਰਨ ਵਾਲੇ ਸੀਗੇ। ਗੁਰਨਾਮ ਸਿੰਘ ਦੀ ਸਰਕਾਰ ਤੋਂ ਨਹੀਂ ਦੇਖਿਆ ਮੈਂ। ਆਹ ਜਿਹੜਾ ਅਸੀਂ ਕਹਿੰਦੇ ਹਾਂ ਹਿੰਦੂਤਵਾਦੀ ਸਿਆਸਤਾਂ ਵੀਰ ਸਵਰਕਰ ਨੇ, ਵਿਨਾਇਕ ਦਮੋਦਰ ਸਵਰਕਰ ਨੇ ਅੰਗਰੇਜ਼ਾਂ ਨਾਲ ਸਮਝੌਤਾ ਕਰਕੇ ਰਤਨਗਿਰੀ 'ਚ ਉੱਨੀ ਸੌ ਇੱਕੀ 'ਚ ਆਇਆ ਉਹ ਕਾਲੇ ਪਾਣੀ 'ਚੋਂ, ਉਹਨੇ ਦਿੱਤੀ, ਉਹਨੇ ਪੰਫਲੇਟ ਲਿਖਿਆ ਹਿੰਦੂਤਵਾ। ਅਸੀਂ ਸੋਚਦੇ ਵੀ ਹੁਣ ਆਈ ਹੈ, ਅਸੀਂ ਸੋਚਦੇ ਸੰਤਾਲੀ 'ਚ ਆਈ ਹੈ, ਅਸੀਂ ਸੋਚਦੇ ਹਾਂ ਕਾਂਗਰਸ ਨੇ ਲਿਆਂਦੀ ਹੈ, ਕੱਲ੍ਹ ਨੂੰ ਕੋਈ ਕਹੂ ਬੀਜੇਪੀ ਨੇ ਲਿਆਂਦੀ ਹੈ। ਇਹ ਜਿਹੜੀ ਸੋਚ ਹੈ, ਜਿੰਨਾ ਚਿਰ ਅਸੀਂ ਇਹ ਦੇਖਦੇ ਨਹੀਂ ਵੀ ਇਹ ਦੋ ਤਰ੍ਹਾਂ ਦੀ ਸੋਚ ਹੈ। ਇੱਕ ਸੋਚ ਉਹ ਹੈ ਜਿਹੜੀ ਪਿੱਛੇ ਵੀ ਸਾਡਾ ਧਰਮ ਬੜਾ ਵੱਡਾ ਸੀ, ਸਾਡਾ ਆਹ ਬੜਾ ਵੱਡਾ ਸੀ, ਅਸੀਂ ਬੜੇ ਮਹਾਨ ਸੀਗੇ, ਆਹੀ ਕੁਛ ਲਾਗੂ ਹੋਣਾ ਚਾਹੀਦਾ। ਇਹ ਮੈਂ ਕਿਉਂ ਕਹਿਣਾ, ਇੱਕ ਲਾਈਨ 'ਚ ਕਹਾਂਗਾ, ਬਹੁਤਾ ਟਾਈਮ ਨਹੀਂ ਲੈਣਾ ਮੈਂ, ਮੈਨੂੰ ਪਤਾ ਸੀਮਾ ਦਾ। ਇਹ ਉਹ ਹਿੰਦੂ ਨੇ ਜਿਹੜੇ ਆਪ ਤਾਂ ਬਾਹਰੋਂ ਆਏ, ਰਿਗ ਵੇਦ ਤੇ ਪਹਿਲੇ ਸ਼ਬਦ ਤੋਂ ਇਹ ਸ਼ੁਰੂ ਕਰਦੇ ਨੇ, ਹੇ ਇੰਦਰ ਦੇਵਤਾ, ਹੇ ਵਰੁਣ ਦੇਵਤਾ, ਹੇ ਅਗਨੀ ਦੇਵਤਾ, ਹੇ ਵਾਯੂ ਦੇਵਤਾ, ਹੇ ਅਸ਼ਵਨੀ ਕੁਮਾਰੋ, ਆਹ ਜਿਹੜੇ ਲੋਕ ਨੇ ਉਰੇ ਇਹ ਹਿੰਸਕ ਨੇ। ਸਾਨੂੰ ਵੀ ਹਿੰਸਕ ਕਹਿ ਰਹੇ ਨੇ ਹੁਣ। ਇਹ ਹਿੰਸਕ ਨੇ, ਇਹ ਮੂਰਤੀ ਪੂਜਕ ਨਹੀਂ ਹੈਗੇ। ਇਹਨਾਂ ਦੇ ਸੁੰਦਰ ਸੁੰਦਰ ਸ਼ਹਿਰਾਂ ਨੂੰ ਸਾੜ ਦਿਓ, ਸੁੰਦਰ ਸੁੰਦਰ ਸ਼ਹਿਰਾਂ ਨੂੰ ਸਾੜ ਦਿਓ। ਪੜ੍ਹੋ ਰਿਗਵੇਦ ਪਹਿਲਾ ਚੈਪਟਰ। ਇਹਨਾਂ ਦੇ ਖੇਤਾਂ ਨੂੰ ਅੱਗ ਲਗਾ ਦਿਓ, ਤਬਾਹ ਕਰ ਦਿਓ ਇਹਨਾਂ ਦੇ ਖੇਤਾਂ ਨੂੰ। ਸਾਨੂੰ ਕੀ ਦੇ ਦਿਓ? ਸਾਨੂੰ ਦੇ ਦਿਓ ਘੋੜੇ, ਅਸ਼ਵ ਲਿਖਿਆ ਲਫ਼ਜ਼, ਸਾਨੂੰ ਘੋੜੇ ਦੇ ਦਿਓ ਤੇ ਗਊਆਂ ਦੇ ਦਿਓ, ਕਿਉਂਕਿ ਆਪ ਤਾਂ ਪਸ਼ੂ ਪਾਲਕ ਸੀਗੇ ਤੇ ਉਹ ਹਜ਼ਾਰ ਕੁ ਸਾਲ 'ਚ ਸਾੜਤਾ। ਇਹ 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 ਹਿੰਦੂਵਾਦ ਕੀ ਸੀ, ਹੋਰ ਕੀ ਸੀ ਹਿੰਦੂਵਾਦ? ਸੋ ਜਿੰਨਾ ਚਿਰ ਅਸੀਂ ਇਸ ਹਿੰਦੂਵਾਦ ਨੂੰ ਇਸ ਤਰੀਕੇ ਨਾਲ ਨਹੀਂ ਸਮਝਾਂਗੇ, ਜੇ ਇਸ ਨੂੰ ਵੀ ਸਮਝਣਾ ਤਾਂ ਸ਼ਾਇਦ ਅਸੀਂ ਸਿਆਸਤ ਵੀ ਗਲਤ ਕਰਾਂਗੇ। ਦੂਜੀ ਗੱਲ ਲਾਈਨ ਕਹਿ ਕੇ ਮੈਂ ਖਤਮ ਕਰਾਂਗਾ ਆਪਦੀ ਗੱਲ। ਅੱਜ ਜਿੰਨੇ ਜਿਵੇਂ ਤੁਹਾਡੇ ਸਾਰਿਆਂ ਕੋਲ ਵੀ ਆਉਂਦੇ, ਮੇਰੇ ਕੋਲ ਵੀ ਬੜੇ ਹੋਏ, ਹਰੇਕ ਹੀ ਉੱਠ ਕੇ ਪਾਰਟੀ ਬਣਾ ਲਈਏ ਜੀ, ਪਾਰਟੀ ਬਣਾ ਲਈਏ ਜੀ, ਬਣਾ ਲਓ ਪਾਰਟੀ। ਆਪ ਪਾਰਟੀ ਨੇ ਇਹਦੇ ਵਿੱਚ ਵੀ ਬਥੇਰੇ ਸਿੱਖ ਨੇ, ਬੀਜੇਪੀ 'ਚ ਵੀ ਬਥੇਰੇ ਸਿੱਖ ਗਏ ਹੋਏ ਨੇ। ਆਹ ਜਿਹੜਾ ਸਿਰਸਾ ਹੈ ਉਹ ਤਾਂ ਗੁਰਦੁਆਰਿਆਂ ਦਾ ਮਾਲਕ ਹੈ ਕਿਸਮ ਦਾ, ਉੱਥੇ ਬਣਿਆ ਹੋਇਆ ਅੱਜ ਕੱਲ੍ਹ, ਤੇ ਉੱਥੇ ਤਾਂ ਆਰ ਐਸ ਐਸ ਦਾ ਸਾਰਾ ਕੁਛ ਹੋ ਰਿਹਾ। ਕਿਉਂਕਿ ਅਸੀਂ ਇਨਸਾਨ ਦੀ ਬਜਾਏ ਅਸੀਂ ਸਰੂਪ ਨੂੰ ਪਹਿਲ ਦੇਤੀ।
ਅਸੀਂ ਇਨਸਾਨ ਦੀ ਬਜਾਏ ਪਰਿਵਾਰ ਨੂੰ ਪਹਿਲ ਦਿੱਤੀ। ਹੁਣ ਅਸੀਂ ਸਮਝਦੇ ਜਾਤੀ ਸਿੱਖ ਨੇ, ਦਲਿਤ ਸਿੱਖ ਨਹੀਂ ਹੈਗੇ। ਜਦ ਪ੍ਰਸ਼ਾਦ ਚੜਾਉਣ ਦੀ ਗੱਲ ਆਈ, ਉਦੋਂ ਕਿਹੜੇ ਇਹ ਜਿਹੜੀ ਸੀ ਕਾਂਗਰਸੀ ਇੱਥੇ ਦਰਬਾਰ ਸਾਹਿਬ 'ਚ ਜਾਂਦੇ ਨੇ ਸਿੰਘ ਸਭਾ ਵਾਲੇ ਹਰ ਵਾਰੀ, ਉਦੋਂ ਕਿਹੜੀ ਕਾਂਗਰਸ ਸੀ? ਸੋ ਅਸੀਂ ਸਮਝੀਏ ਕਿ ਅੱਜ ਇੱਕ ਲਹਿਰ ਚਲਾਉਣ ਦੀ ਲੋੜ ਹੈ ਜਿਹਦੇ ਵਿੱਚ ਅੱਜ ਇਨਸਾਨ ਖੁਦਗਰਜ਼ੀ ਵੱਲ ਨੂੰ ਵੱਧ ਗਿਆ। ਬਾਬੇ ਨਾਨਕ ਨੇ ਜਿਵੇਂ ਲਹਿਰ ਚਲਾਈ ਸੀ, ਇਹ ਹਿੰਮਤ ਚਾਹੀਦੀ ਹੈ, ਤਿਆਗ ਦੇ ਨਾਲ ਚਲਾਈ ਹੈ, ਸ਼ਿੱਦਤ ਨਾਲ ਚਲਾਈ ਹੈ, ਡਟ ਕੇ ਖੜੇ ਰਹੇ ਨੇ, ਜਿੱਥੇ ਮਰਜ਼ੀ ਝੁਕੇ ਨਹੀਂ। ਸਾਰਾ ਇਤਿਹਾਸ ਪੜ੍ਹੀ ਜਾਓ ਤੁਸੀਂ ਤੇ ਆਪਣਾ ਵਿਕਲਪ ਦਿੱਤਾ ਵੀ ਨਾ, ਇਹਦਾ ਮਤਲਬ ਆਹ ਹੈ, ਕੋਈ ਰਾਜ ਨਹੀਂ ਕਰਿਆ। ਜੇਕਰ ਅੱਜ ਇੱਕ ਲਹਿਰ ਦੀ ਲੋੜ ਹੈ punjab ਨੂੰ ਮੁੜ ਸੁਰਜੀਤ ਕਰਨ ਵਾਸਤੇ। punjab ਮਰ ਰਿਹਾ ਹੈ, ਇਹਦੇ ਵਿੱਚ ਜੇ ਅਸੀਂ ਉਹ ਲਹਿਰ ਨਹੀਂ ਚਲਾਉਂਦੇ ਜਿਹ 'ਚ ਸਿੱਖੀ ਵੀ ਬਚੇਗੀ। ਸਿੱਖੀ ਇੱਕ ਧੁਰ ਹੈ, ਕਿਉਂਕਿ ਸਿੱਖ ਇੱਕ ਫਲਸਫਾ ਹੈ ਜਿਹਨੇ ਇਕੱਲੇ punjab ਨੂੰ ਨਹੀਂ, ਪੂਰੇ ਮੁਲਕ ਨੂੰ, ਪੂਰੀ ਦੁਨੀਆ ਨੂੰ ਇੱਕ ਸੇਧ ਦੇਣੀ ਹੈ ਵੀ ਅੱਜ ਦੁਨੀਆ ਕਿਹੋ ਜਿਹੀ ਹੋਵੇ। ਆਹ ਜੰਗਾਂ ਵਾਲਾ ਸਾਰਾ ਜਿਹੜਾ ਚੱਲ ਰਿਹਾ, ਰੋਜ਼ ਬਰੂਦ 'ਤੇ ਪੈਸਾ ਖਰਚੀ ਜਾਓ, ਇਹ 'ਚੋਂ ਨਿਕਲੇਗਾ। ਜਿਹੜਾ ਰੋਜ਼ ਇਨਸਾਫ ਨਹੀਂ ਹੋ ਰਿਹਾ, ਤੁਸੀਂ ਜਾਈ ਜਾਓ, ਤੁਸੀਂ ਬਣਾ ਲਓ ਸਰਕਾਰ, ਫਿਰ ਜੱਜ ਸਾਹਿਬ ਨੂੰ ਬੇਨਤੀ ਕਰੋਗੇ, ਕਦੇ ਨਾ ਕਦੇ ਸਿਫਾਰਸ਼ ਕਰੋਗੇ, ਕੋਈ ਧਮਕੀ ਦਿਓਗੇ, ਕਿਉਂਕਿ ਜਦ ਨਿਆਂ ਸਿਸਟਮ ਹੀ ਖਰਾਬ ਹੋਇਆ ਹੋਇਆ ਹੈ ਤੇ ਉਹਨਾਂ ਨੇ ਤਾਂ ਉਸੇ ਕਾਨੂੰਨ 'ਚ ਹੀ ਦੇਖਣਾ। ਰੋਜ਼ ਅਸੀਂ ਗੁਰਬਾਣੀ ਪੜ੍ਹਦੇ ਹਾਂ, ਇਹ ਉਹਦੇ 'ਚ ਹੀ ਇੱਕ ਮੈਨੂੰ ਨਹੀਂ ਲੱਗਦਾ ਵੀ ਅਸੀਂ ਸੱਚੀ ਮੁੱਚੀ ਇਹ ਸਮਝਦੇ ਹਾਂ ਵੀ ਕਲ ਕਲਵਾਲੀ ਸ਼ਰ੍ਹਾ ਨਿਬੇੜੀ ਕਾਜੀ ਕ੍ਰਿਸ਼ਨਾ ਹੋਆ। ਅਸੀਂ ਉਹੀ ਕਾਜੀ ਕ੍ਰਿਸ਼ਨਾ ਕਰੀ ਜਾਂਦੇ ਹਾਂ। ਸ਼ਰ੍ਹਾ ਤਾਂ ਇਹਨਾਂ ਨੇ ਆਪ ਹੀ ਬਣਾਈ ਹੋਈ ਹੈ, ਕਲ ਕਲਵਾਲੀ ਰੂਲ ਤਾਂ ਇਹਨਾਂ ਨੇ ਆਪ ਹੀ ਬਣਾਏ ਨੇ, ਕਾਨੂੰਨ ਆਪ ਹੀ ਬਣਾਇਆ, ਉਹਦੇ ਵਿੱਚ ਹੀ ਉਹ ਗਿੱਦੜ ਗੁੰਮਾ ਕਰ ਦਿੰਦੇ ਨੇ। ਤੇ ਫਿਰ ਭਾਈ ਜਿਹੜਾ ਇਨਸਾਫ ਕਰਨ ਵਾਲਾ ਉਹ ਤਾਂ ਕ੍ਰਿਸ਼ਨ ਬਣੀ, ਕਾਲਾ ਬਣੀ ਜਾਏਗਾ। ਕ੍ਰਿਸ਼ਨਾ ਦਾ ਉੱਥੇ ਕ੍ਰਿਸ਼ਨ ਪੱਖ ਤੋਂ ਹੈ। ਸੋ ਮੇਰੀ ਬੇਨਤੀ ਸਿਰਫ ਇੰਨੀ ਹੈ ਕਿ ਆਪਾਂ ਇੱਥੇ ਇੱਕ ਸਾਨੂੰ ਲਹਿਰ ਚਲਾਉਣੀ ਪਏਗੀ, ਜਿਹੜੀ ਲਹਿਰ ਜਮਹੂਰੀਅਤ ਬਾਰੇ, ਜਿਹੜੀ ਲਹਿਰ ਕਿਰਤ ਦੇ ਹੱਕ 'ਚ, ਜਿਹੜੀ ਲਹਿਰ ਮੋਰੈਲਿਟੀ ਜਿਹੜੀ ਹੈ, ਐਥਿਕਸ, ਨੈਤਿਕਤਾ, ਉਹ ਨੈਤਿਕਤਾ ਅਹੁਦੇ ਤੋਂ, ਉਹ ਨੈਤਿਕਤਾ ਅਰਥਚਾਰੇ ਤੋਂ ਉੱਪਰ ਹੋਏਗੀ। ਇਹ ਨਹੀਂ ਵੀ ਅਰਥਚਾਰੇ ਦੀ ਸਾਨੂੰ ਕੋਈ ਲੋੜ ਨਹੀਂ, ਇਹ ਨਹੀਂ ਵੀ ਸਾਨੂੰ ਅਹੁਦੇ ਦੀ ਕੋਈ ਲੋੜ ਨਹੀਂ, ਪਰ ਉੱਪਰ ਨੈਤਿਕਤਾ ਹੋਏਗੀ। ਰਾਜ ਨੈਤਿਕਤਾ ਕਰੇਗੀ, ਰਾਜ ਅਰਥਚਾਰਾ ਨਹੀਂ ਕਰੇਗਾ। ਆਹ ਫਰਕ ਜਿਹੜਾ ਸਾਨੂੰ ਮਿਟਾਉਣਾ ਪਏਗਾ। ਇਹ ਐ ਨਹੀਂ ਹੋਣਾ, ਗੱਲਾਂ ਨਾਲ ਨਹੀਂ ਹੋਣਾ, ਇਹ ਵੱਡੀ ਲਹਿਰ ਸ਼ੁਰੂ ਕਰਨੀ ਪਏਗੀ। ਹੋ ਸਕਦਾ ਇੱਕ ਪੀੜ੍ਹੀ ਲੱਗੇ, ਦੋ ਪੀੜ੍ਹੀਆਂ ਲੱਗਣ। ਗੁਰੂਆਂ ਦੀਆਂ ਦਸ ਪੀੜ੍ਹੀਆਂ ਲੱਗੀਆਂ ਨੇ, ਦੋ ਗੁਰੂਆਂ ਦੀਆਂ ਸ਼ਹੀਦੀਆਂ ਹੋਈਆਂ ਨੇ ਸਿੱਧੀਆਂ, ਇੱਕ ਗੁਰੂ ਜੇ ਦੋ ਗੁਰੂ ਜੇਲ੍ਹ 'ਚ ਰਹੇ ਨੇ। ਇਹ ਕੋਈ ਐ ਨਹੀਂ ਵੀ ਊਂ ਹੀ ਹੋ ਗਿਆ। ਤੇ ਸਾਨੂੰ ਇੱਕ ਲਹਿਰ ਚਲਾਉਣੀ ਪਏਗੀ ਕਿ ਨੈਤਿਕਤਾ ਵਾਲਾ ਜੀਵਨ ਜੀਣਾ ਹੋਏਗਾ, ਕਿਰਤ ਵਾਲਾ ਜੀਣਾ ਹੋਏਗਾ, ਸਭ ਨੂੰ ਬਰਾਬਰਤਾ ਵਾਲਾ ਜੀਵਨ ਜੀਣਾ ਹੋਏਗਾ ਔਰ punjab ਦਾ ਝੰਡਾ ਵਰਦਾ ਰਹੇ।
Punjab ਦੀ ਸੰਗਤ, ਪੰਗਤ ਤੇ ਗੁਰੂ, ਸਾਡੇ ਕੋਲ ਤਾਕਤ ਹੈ। ਆਖਰੀ ਗੱਲ ਕਹਿ ਕੇ ਖਤਮ ਕਰਦਾ। ਬਹੁਤ ਸਾਰੇ ਲੋਕ ਵੀ ਜੀ ਸਿੱਖ ਬੜੇ ਵੰਡੇ ਹੋਏ ਨੇ। ਤਿੰਨ ਤਾਕਤਾਂ ਸਾਡੇ ਕੋਲ ਪੂਰੀਆਂ ਕਾਇਮ ਨੇ, ਉਹਨਾਂ ਨੂੰ ਵਰਤਣਾ ਸਿੱਖ ਲਈਏ। ਇੱਕ, ਜਿੰਨਾ ਮਰਜ਼ੀ ਕੋਈ ਟਕਸਾਲੀ ਹੈ, ਚਾਹੇ ਧੁੰਮੇ ਨੇ ਕਹਿਤਾ ਆਰ ਐਸ ਐਸ ਦੀ, ਹੁਣ ਧੁੰਮੇ ਨੇ ਕਹਿਤਾ ਆਰ ਐਸ ਐਸ ਦੀ, ਅੱਜ ਕਲੇਮ ਕਰਿਆ ਵੀ ਸਾਡੇ ਕਰਕੇ ਜਿੱਤੇ ਨੇ, ਲਾ ਲਓ ਜ਼ੋਰ ਫਿਰ, ਹਟਾ ਲਓ ਉਹਨਾਂ ਨੂੰ। ਇੱਥੇ ਕਹਿ ਕੇ ਗਏ ਨੇ ਵੀ ਹੁਣ ਟਕਸਾਲ ਦੀ ਮਰਿਆਦਾ ਚੱਲਦੀ ਹੈ। ਇੱਕ ਹੈ ਕਿ ਗੁਰੂ ਗ੍ਰੰਥ ਸਾਹਿਬ ਤੋਂ ਮੁਨਕਰ ਫਿਰ ਵੀ ਨਹੀਂ ਕੋਈ ਹੋ ਸਕਦਾ। ਧੁੰਮਾ ਵੀ ਕਹਿ ਕੇ ਦਿਖਾਵੇ ਮੈਂ ਨਹੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ, ਉਹ ਸਾਂਝੀ ਸਾਡੀ ਕੜੀ ਹੈ। ਦੂਜੀ ਸਾਡੀ ਸਾਂਝੀ ਕੜੀ ਹੈ ਸੰਗਤ। ਕੋਈ ਕਹਿ ਕੇ ਦਿਖਾਵੇ ਵੀ ਇੱਥੇ ਆ ਬੰਦਾ ਕੀਰਤਨ ਕਿਉਂ ਸੁਣ ਰਿਹਾ, ਇਹ ਇੱਥੇ ਕਿਉਂ ਬੈਠਾ ਹੈ, ਇਹ ਕਥਾ ਕਿਉਂ ਸੁਣ ਰਿਹਾ, ਇਹ ਦਰਬਾਰ ਸਾਹਿਬ 'ਚ ਮੱਥਾ ਕਿਉਂ ਟੇਕ ਰਿਹਾ ਜਾਂ ਗੁਰਦੁਆਰੇ 'ਚ, ਇਹ ਕੋਈ ਕਹਿ ਕੇ ਦਿਖਾਵੇ। ਕੋਈ ਸਿਰ ਫਿਰਿਆ ਕਹਿੰਦੇ ਤਾਂ ਵੱਖਰੀ ਗੱਲ ਹੈ ਕੌਮ ਦੇ ਤੌਰ 'ਤੇ। ਇਹ ਦੂਜੀ ਸਾਂਝ ਹੈ। ਤੀਜੀ ਸਾਂਝ ਹੈ ਲੰਗਰ ਦੀ, ਕਿ ਪੰਗਤ ਜਿਹੜਾ ਆ ਕੇ ਬੈਠ ਗਿਆ, ਹੋਰ ਸਾਰੇ ਧਰਮਾਂ 'ਚ ਜਾ ਕੇ ਦੇਖ ਲਿਓ, ਪੰਗਤ ਸਭ ਤੋਂ ਸੁਪਰ ਸਿੱਖ 'ਚ, ਸਿੱਖੀ 'ਚ ਹੈ। ਹੁਣ ਅਸੀਂ ਸਿੱਖੀ ਨੂੰ ਇਹ ਤਿੰਨ ਸਿਧਾਂਤਾਂ 'ਚ ਦੇਖਣ ਦੀ ਬਜਾਏ ਅਸੀਂ ਕੇਸ ਕਿੰਨੇ ਰੱਖੇ ਨੇ ਇੱਥੇ। ਸਾਡੇ ਬੱਚੇ ਜੀ ਬੇਮੁਖ ਹੋ ਰਹੇ ਨੇ, ਬੇਮੁਖ ਕਿਉਂ ਨਾ ਹੋਣ ਜਦ ਉਹਨਾਂ ਨੂੰ ਪਤਾ ਹੀ ਨਹੀਂ ਵੀ ਇਹਦੇ 'ਚ ਹੈ ਕੀ। ਸੋ ਮੇਰੀ ਇੰਨੀ ਬੇਨਤੀ ਹੈ ਵੀ ਇੱਥੇ ਇੱਕ ਸਾਨੂੰ ਵਿਕਲਪ ਦੇਣਾ ਹੋਏਗਾ, ਉਹ ਲਹਿਰ ਦੇ ਰੂਪ 'ਚ ਆਏਗਾ। ਉਹ ਮੁੜ ਕੇ ਜੋ ਡਾਕਟਰ ਸਵਰਾਜ ਸਿੰਘ ਕਹਿ ਕੇ ਗਏ ਨੇ, ਸਾਨੂੰ ਇੱਕ ਇਨਸਾਨ ਨਵਾਂ ਮਨੁੱਖ ਸਿਰਜਣ ਵਾਸਤੇ ਲੜਨਾ ਪਏਗਾ, ਜਿਹਦਾ ਸਿੱਖੀ ਇੱਕ ਧੁਰ ਹੈ। ਬਹੁਤ ਬਹੁਤ ਧੰਨਵਾਦ।